ਸਤਿ ਸ੍ਰੀ ਅਕਾਲ ਪੰਜਾਬੀਓ, Raja Bal Vlogs ਤੇ ਤੁਹਾਡਾ ਸਵਾਗਤ ਹੈ ਜੀ। ਆਓ ਫਿਰ ਤੁਹਾਨੂੰ ਵਿਖਾਈਏ ਕੀ ਕਰਦੇ ਪਏ ਅੱਜ। ਹਾਂਜੀ, ਪਹੁੰਚ ਚੁੱਕੇ ਹਾਂ ਜੀ ਪੈਲੀਆਂ 'ਚ। ਸਤਨਾਮ ਨੇ ਲਾਈ ਹੈ ਗੱਡੀ ਬੈਕ ਕਰਕੇ, ਕਰਤੀ ਆ ਲੋਡ। ਹੁਣ ਸਤਨਾਮ ਢੇਰੀਆਂ ਚੁੱਕ ਲਿਆਉਣ ਡਿਆ ਆਪਣੇ ਤਾਇਆ ਜੀ ਦਾ ਲੜਕਾ, ਬਹੁਤ ਮਿਹਨਤ ਕਰਦਾ ਏ। ਇਹ ਨਾ ਜੀ ਕੀਰਤਨੀ ਰਾਗੀ ਵੀ ਆ, ਇਹਨਾਂ ਦਾ ਜਥਾ ਬੜਾ ਪ੍ਰਸਿੱਧ ਜਥਾ ਵਾ। ਘਰ ਦੇ ਕੰਮਾਂ ਦੇ ਨਾਲ ਨਾਲ ਕੀਰਤਨੀ ਜਥੇ ਵਾਲੇ ਵੀ ਬਹੁਤ ਧਿਆਨ ਦਿੰਦਾ ਏ। ਕੱਲਾ ਆਪੇ ਪੱਠੇ ਵੱਢਦਾ ਵਾ, ਕੋਈ ਬੰਦਾ ਨਹੀਂ ਇਹਨੇ ਰੱਖਿਆ, ਬੜੀ ਮਿਹਨਤ ਕਰਦਾ ਏ। ਕੀ ਵਿਚਾਰ ਦਓਗੇ ਬਾਬਾ ਜੀ?
ਹਾਂਜੀ।
ਕੀ ਵਿਚਾਰ ਦਓਗੇ?
ਵਿਚਾਰ ਫਸਿਆ ਵਾਲਾ ਹੀ ਕੰਮ ਜੀ, ਮੀਂਹ ਪੈ ਗਿਆ ਤੇ ਥਾਂ ਬਹੁਤ।
ਕਿਉਂ? ਮੀਂਹ ਜਾਂਦਾ ਥੋੜਾ ਔਖਾ ਹੁੰਦਾ, ਉਦਾਂ ਨਹੀਂ ਕੱਖ ਕੋਈ ਉਦਾਂ ਦਾ ਕੋਈ ਚੱਕਰ ਹੀ ਨਹੀਂ ਆ, ਝੋਟੇ ਨੂੰ ਜੋ ਮਰਜ਼ੀ ਲੱਦ ਦੋ ਉੱਤੇ। ਮੀਂਹ 'ਚ ਪੈਰ ਪੂਰ ਖੁੱਭਦੇ ਆ ਥੋੜੇ। ਬਰੂਨੋ, ਗਿੰਦੂ ਵੀਰ ਉਹਨਾਂ ਦਾ ਕੁੱਤਾ ਵਾ ਇਹ।
ਵੀਰ ਜੀ ਹੋਣੀ ਆਏ ਨੇ, ਧੰਨ ਭਾਗ ਸਾਡੇ।
ਕੀ ਨਾਂ ਰੱਖਿਆ ਵੀਰ ਕੁੱਤੇ ਦਾ? ਠੀਕ ਠਾਕ ਜੇ?
ਹਾਂਜੀ, ਬਸ ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਠਾਕ ਜੇ? ਹੋਰ ਸਤਿ ਸ਼੍ਰੀ ਅਕਾਲ ਬੁਲਾ ਦਿਓ ਬ్రో।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਦਾੜੀ ਨਹੀਂ ਸੈੱਟ ਹੋਈ,
ਆਂਟੀ ਸਤਿ ਸ਼੍ਰੀ ਅਕਾਲ ਜੀ।
ਪ੍ਰਸ਼ਾਦਾ ਛਕੋਗੇ?
ਬਸ ਬਸ ਆਂਟੀ।
ਖਾ ਲਾ ਥੋੜਾ ਜਿਹਾ।
ਨਹੀਂ ਨਹੀਂ, ਬਸ ਬਸ, ਚੜ੍ਹਦੀ ਕਲਾ ਹੈ।
ਮੇਰੇ ਦਾੜੀ ਨਹੀਂ ਸੈੱਟ।
ਰੈਡੀ ਐਨ ਇੱਕਦਮ ਰੋਟੀ।
ਛਕ ਲਾ ਥੋੜੇ ਆ ਕੇ ਤੁਹਾਨੂੰ ਮੱਛਰਿਆ।
ਠੀਕ ਹੈ ਜੀ। ਸਰਦਾਰ ਟੀਵੀ ਵਾਲੇ ਵੀਰ ਉਹਨਾਂ ਕੋਲ ਆਏ ਆ। ਵੀਰ ਜੀ ਦੋ ਦਰਸ਼ਨ ਫੇਰ।
ਸਤਿ ਸ੍ਰੀ ਅਕਾਲ ਜੀ।
ਵੀਰ ਨੇ ਆਪਣੀ ਸੇਵਾ ਗਾਣੀ ਕੀਤੀ ਆ, ਪੁੱਛਣ ਡੇ ਵੀ ਰੋਟੀ ਪਾਣੀ ਛਕੋ, ਮੈਂ ਕਿਹਾ ਦਹੀਂ ਚੌਲ ਇਕੱਲੇ ਖਾ ਲੈਨੇ ਆ, ਸਰਜੂ।
ਇਕੱਲਾ
ਮੈਂ ਕਿਹਾ ਇੰਨੇ ਨਾਲ ਹੀ ਸਰ ਜਾਣਾ। ਹਾਂਜੀ ਵੀਰ ਜੀ, ਦੋ ਆਪਣੇ ਵੀਰ ਭੈਣ ਭਰਾਵਾਂ ਨੂੰ ਸੁਨੇਹਾ ਵੀ ਆਪਣੇ ਲੋਕਾਂ ਦਾ ਕੀ ਹਿਸਾਬ ਕਿਤਾਬ ਆ ਵੀ ਆਪ
ਬਾਕੀ ਜੀ ਸਾਰੇ ਜਾਣਿਆਂ ਨੂੰ ਰਿਕੁਐਸਟ ਆ, ਸਾਡੇ ਰਾਜਾ ਬੱਲ ਭਰਾ ਨੂੰ ਸਪੋਰਟ ਕਰੋ। ਇਹ ਵੀਰ ਹੁਣ ਤੁਹਾਨੂੰ ਜੋਧੇ ਪਿੰਡ ਵਾਲੇ, ਖਾਸ ਕਰਕੇ ਜਿਹੜੇ ਪਿੰਡ ਦੇ ਵੀਰ ਬਾਹਰ ਬੈਠੇ ਆ, ਉਹ ਇਸ ਬੰਦੇ ਨੂੰ ਜ਼ਰੂਰ ਸਪੋਰਟ ਕਰੋ, ਕਿਉਂਕਿ ਇਹ ਬੰਦਾ ਇੱਕ ਰੌਣਕੀ ਬੰਦਾ ਵਾ, ਤੁਹਾਨੂੰ ਸਾਰਿਆਂ ਨੂੰ ਪਤਾ, ਖੁਸ਼ ਦਿਲ ਬੰਦਾ। ਸੋ ਸਾਰਿਆਂ ਨਾਲ ਖੇਡ ਕੇ ਰਹਿੰਦਾ ਵਾ ਤੇ ਤੁਹਾਨੂੰ ਮੇਲੇ ਦੇ ਦਰਸ਼ਨ ਵੀ ਇੰਨੇ ਹੀ ਕਰਾਉਣੇ ਆ ਜੀ।
ਹੋ ਗਏ।
ਹੋਰ ਸਾਡੇ ਵਰਗੇ ਨੇ ਤੇ ਨਾਰਮਲ ਪੰਦਰਾਂ ਕੁ ਸਕਿੰਟ ਦੀ ਵੀਡੀਓ ਪਾਤੀ ਵੱਧ ਤੋਂ ਵੱਧ, ਵਲੌਗ ਪੂਰਾ, ਮਤਲਬ ਮੇਲਾ ਇੱਕ ਹਿਸਾਬ ਦਾ ਪੂਰਾ ਇੰਨੇ ਹੀ ਕਵਰ ਕਰਨਾ।
ਨਹੀਂ ਨਹੀਂ, ਪੂਰੇ ਪੂਰੇ ਹੀ। ਹਾਂ,
ਇਸ ਕਰਕੇ ਸਪੋਰਟ ਕਰੋ, ਸਬਸਕ੍ਰਾਈਬ ਵੀ ਕਰੋ ਤੇ ਵੀਡੀਓ ਫੁੱਲ ਵੇਖੋ ਤਾਂ ਕਿ ਜਲਦੀ ਜਲਦੀ ਮੁੰਡੇ ਦਾ ਚੈਨਲ ਮੋਨੀਟਾਈਜ਼ ਹੋਵੇ ਤੇ ਤੁਹਾਨੂੰ ਹੋਰ ਅੱਗੇ ਤੋਂ ਅੱਗੇ ਦਰਸ਼ਨ ਕਰਾਉਂਦਾ ਰਹੇ।
ਸਾਰੇ ਦਰਸ਼ਨ ਕਰਾਵਾਂਗੇ ਗੁਰਦੁਆਰੇ
ਤੇ ਪਿੰਡ ਦੀ ਵੀ ਸਭ ਦੱਸਦਾ ਰਿਹਾ ਕਰੇ ਵੀ ਕੀ ਅਪਡੇਟ ਆ ਪਿੰਡ 'ਚ, ਕੀ ਹੋ ਰਿਹਾ, ਕੀ ਚੱਲਣ ਡਿਆ ਵਾ।
ਪਿੰਡ ਦੇ। ਅਪਰੇਟ ਸਰਪੰਚ ਹੀ ਆਪਾਂ ਬਣ ਜਾਣਾ ਬਾਬਾ ਜੀ, ਆਪਾਂ ਹੀ ਸਭ ਕੁਝ ਕਰਿਆ ਕਰਨਾ ਫਿਰ, ਕੋਈ ਚੱਕਰ ਹੀ ਨਹੀਂ ਆ।
ਬਸ ਖਿੱਚ ਕੇ ਰੱਖੋ ਕੰਮ ਵੀਰ ਮੇਰੇ।
ਠੀਕ ਹੈ ਵੀਰ ਜੀ, ਓਕੇ, ਧੰਨਵਾਦ ਵੀਰ ਜੀ ਬਹੁਤ ਬਹੁਤ।
ਓਕੇ ਵੀਰ ਜੀ।
ਹਾਂਜੀ, ਮੇਲੇ ਦਾ ਕਰਕੇ ਲੱਡੂ ਜੋ ਕਿ ਚਾਹ ਦੇ ਨਾਲ ਖਾਣ ਨੂੰ ਬਣਾਏ ਗਏ ਆ, ਦੇਸੀ ਘਿਓ ਹੀ ਤਿਆਰ ਹੋਏ ਆ ਇਹ ਲੱਡੂ, ਤਿੰਨੇ ਦਿਨ ਚਾਹ ਦੇ ਨਾਲ ਚੱਲਣਗੇ, ਖੁੱਲੇ ਹੀ ਬਣਾਏ ਗਏ ਆ ਜੀ। ਦੋ ਦਰਸ਼ਨ ਸਾਰੇ ਜਾਣੇ ਫਿਰ ਦੋ, ਤਿੰਨ, ਚਾਰ ਅਗਸਤ ਨੂੰ ਮੇਲੇ ਤੇ ਗੁਰਦੁਆਰਾ ਬਾਬਾ ਬੁੱਢਾ ਸਾਹਿਬ। ਹੋਰ ਆਂਟੀ ਸਤਿ ਸ਼੍ਰੀ ਅਕਾਲ ਜੀ। ਚਾਹ ਵੀ ਇੱਧਰ ਬਣ ਡਈ ਆ, ਮਿੱਠਾ ਮੁੱਠਾ ਚੈੱਕ ਕਰਦੇ ਆ ਅੱਜ ਲੱਡੂਆਂ 'ਚ ਕਿੱਦਾਂ ਦਾ ਵਾ।
ਹੋ ਗਏ ਆ ਰੈਡੀ ਫਿਰ ਲੱਡੂ ਮਿੱਤਰੋ। ਆ ਗਏ ਆ ਜੀ ਗੁਰੂ ਘਰ। ਫਿਰ ਵਿੱਚੋਂ ਕੰਮ ਕਰ ਪੈ ਜਾਂਦੇ ਛੋਟੇ ਜਿਹੇ, ਫਿਰ ਪਿੰਡ ਨੂੰ ਵੀ ਜਾਣਾ ਪੈਂਦਾ ਵਾ। ਤੁਹਾਨੂੰ ਦੱਸਿਆ ਹੈ ਵੀ ਅੰਦਰ ਦਰਬਾਰ ਦੇ ਅੰਦਰ ਬਾਕੀ ਸਫਾਈ ਸਾਰੀ ਹੋ ਗਈ ਆ ਤੇ ਹੁਣ ਲੱਗੇ ਆ ਆਪਾਂ ਮੈਟ ਸਾਫ਼ ਕਰਨ। ਆ ਦੋਵੇਂ ਪਾਸੇ ਵਾਂਸ ਮੋਢਿਆਂ ਦੇ ਉੱਤੇ ਰੱਖੇ ਜਾਣਗੇ ਤੇ ਫਿਰ ਡੰਡਿਆਂ ਦੇ ਨਾਲ ਇਹਨਾਂ ਵਿੱਚੋਂ ਘੱਟਾ ਕੱਢਿਆ ਜਾਵੇਗਾ। ਥੋੜਾ ਪਰਲੀ ਸਾਈਡ ਕਰੋ, ਇਧਰ ਘੱਟਾ ਅੰਦਰ ਜਾਊਗਾ ਯਾਰ। ਇਧਰਲੇ ਪਾਸੇ ਆ ਬੀਬੀਆਂ ਕਰ ਰਹੀਆਂ ਸੇਵਾ, ਮੈਟ ਵਾ ਜਿਹੜੇ ਇਹਨਾਂ ਨੂੰ ਧੋਣ ਦੀ ਸੇਵਾ ਕਰ ਰਹੀਆਂ। ਧੁੱਪ ਵਿੱਚ ਵੀ ਇਹ ਥੋੜਾ ਪੈਰਾਂ ਨੂੰ ਰਾਹਤ ਦਿੰਦਾ ਵਾ ਮੈਟ, ਤੇ ਉਦਾਂ ਵੀ ਵਧੀਆ ਵੀ ਜਿੱਦਾਂ ਅੰਦਰ ਘੱਟਾ ਘੁੱਟਾ ਨਹੀਂ ਜਾਂਦਾ, ਇਹਦੇ ਉੱਤੇ ਤੁਰਿਆ ਜਾਂਦਾ। ਇਹ ਮੈਟ ਆਂਟੀ ਜੀ ਕਿੰਨੇ ਕੁ ਔਖੇ ਆ ਧੋਣੇ, ਦੱਸਿਓ ਮਾੜਾ ਜਿਹਾ। ਇਹ ਮੈਟ ਜਦੋਂ ਪਾਣੀ ਨਾਲ ਗਿੱਲੇ ਹੋ ਜਾਂਦੇ ਆ, ਭਾਰੇ ਬਹੁਤ ਹੋ ਜਾਂਦੇ ਆ। ਚਲੋ ਫਿਰ ਵੀ ਆਪਣੀਆਂ ਬੀਬੀਆਂ ਦੀ ਬਹੁਤ ਵੱਡੀ ਸੇਵਾ ਵਾ। ਆ ਜਿਹੜਾ ਪਰਸੋਂ ਪੋਚਾ ਚੱਲਦਾ ਪਿਆ ਸੀ ਲੋਹਾਂ ਦੇ ਉੱਤੇ, ਵੇਖੋ ਲੋਹਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਪਈਆਂ। ਵੇਖੋ ਟੋਰ ਲੋਹਾਂ ਦਾ। ਆ ਪੁਰਾਤਨ ਜ਼ਮਾਨੇ ਦੇ ਜਿਹੜੇ ਰਿਵਾਜ ਵਾ ਨਾ, ਰੀਤੀ ਰਿਵਾਜ, ਇਹ ਚੱਲ ਗਏ ਆ ਸਾਰੇ ਹੁਣ, ਪਰ ਸਾਡੇ ਇੱਥੇ ਗੁਰਦੁਆਰੇ ਹੁਣੇ ਵੀ ਕੀਤਾ ਜਾਂਦਾ। ਹਾਂਜੀ, ਸਾਡੇ ਲਾਂਗਰੀ ਸਰਦਾਰ ਬਲਦੇਵ ਸਿੰਘ ਜੀ, ਕੀ ਹਾਲ ਚਾਲ ਜੀ ਚਾਚਾ ਜੀ? ਠੀਕ ਠਾਕ ਜੇ?
ਵਧੀਆ ਵਧੀਆ ਪੁੱਤ, ਤੂੰ ਸੁਣਾ।
ਚੜ੍ਹਦੀ ਕਲਾ ਜੇ?
ਕੀ ਕੀ ਖਾਣਾ ਦੱਸੋ ਮੈਨੂੰ।
ਖਾਣਾ ਚਾਚਾ ਜੀ ਹੁਣ ਜੋ ਬਣਿਆ ਉਹ ਖਾਵਾਂਗੇ ਹੁਣ।
ਹੁਣ ਬਾਬੇ ਦੇ ਘਰ ਲੱਡੂ ਚੱਲਣ ਡਈ ਓ ਤੇ ਵੇਸਣ ਤਿਆਰ ਹੋਣ ਡਿਆ ਵਾ ਤੇ ਆਪਣਾ ਮਾਵਾਂ ਦੀ ਦਾਲ ਚੱਲਣ ਡਈ ਆ, ਹਲਵਾ ਚੱਲਣ ਡਿਆ ਵਾ ਤੇ ਮੋਠ ਬਣ ਡਏ ਆ।
ਠੀਕ ਬਾਬਾ ਜੀ, ਚਾਹ ਪੀਨੇ ਆ। ਠੀਕ ਹੈ ਜੀ। ਠੀਕ ਹੈ ਠੀਕ ਹੈ ਜੀ। ਠੀਕ ਹੈ ਜੀ। ਹਾਂਜੀ,
ਤੇ ਸਵੇਰੇ ਤੇ ਚੱਲਣਾ ਵਾ ਰਾਜਮਾ ਤੇ ਕੜੀ।
ਠੀਕ ਹੈ ਜੀ। ਹੋਰ ਚਾਚੀ ਠੀਕ ਠਾਕ ਜੇ? ਚੜ੍ਹਦੀ ਕਲਾ। ਤਿਆਰੀਆਂ ਮੇਲੇ ਦੀਆਂ ਫੁੱਲ ਤਿਆਰੀਆਂ ਜੇ? ਚਾਚਾ ਜੀ ਦੱਸੋ ਫਿਰ ਪਹਿਲੇ ਦਿਨ ਮੇਲੇ ਤੇ ਕੱਲ ਕੀ ਬਣਨ ਜਾ ਰਿਹਾ ਜੇ?
ਸਵੇਰੇ ਬਣ ਜਾ ਰਿਹਾ ਜੇ ਰਾਜਮਾ ਤੇ ਰਲੀ ਮਿਲੀ ਦਾਲ ਤੇ ਫਿੱਕੇ ਚੌਲ ਤੇ ਬਾਕੀ ਜੋ ਬਾਬਾ ਜੀ ਦਾ ਹੁਕਮ ਹੋਊਗਾ, ਆਪਣੀ ਮਰਜ਼ੀ ਕੋਈ ਨਹੀਂ ਗੀ, ਬਾਕੀ ਸੰਗਤ ਦੀ ਮਰਜ਼ੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਦੂਜੇ ਦਿਨ ਦਾ ਫਿਰ ਕੱਲ ਨੂੰ ਦੱਸੋਗੇ ਕਿ ਪਤਾ?
ਦੂਜੇ ਦਿਨ ਦਾ ਚੱਲੂਗਾ ਜੀ ਕਾਲੇ ਚਣੇ ਤੇ ਕੜੀ ਪਕੌੜਾ।
ਠੀਕ ਹੈ ਜੀ।
ਹਾਂਜੀ, ਰੰਡੀ ਕੜੀ ਨਹੀਂ ਚੱਲੂਗੀ, ਵਿਆਹੀ ਕੜੀ ਚੱਲੂਗੀ।
ਠੀਕ ਹੈ ਜੀ।
ਹਾਂਜੀ, ਤੇ ਸ਼- ਮੁੜ ਕੇ ਉਹ ਤੋਂ ਬਾਅਦ ਚੱਲੂਗਾ ਮਟਰ ਪਨੀਰ ਤੇ ਦਾਲ, ਤੇ ਸ਼ਾਮਾਂ ਨੂੰ ਹੋ ਸਕਦਾ ਮਸਰਾ ਮੂੰਗੀ ਦੀ ਦਾਲ ਵੀ ਬਣੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਪਰਸੋਂ ਦੇ ਵੈਰਾਈਟੀਆਂ ਬਾਬਾ ਜੀ ਨੂੰ ਆਪਣੇ ਹੁਕਮ ਬਾਬਾ ਜੀ ਦੇ, ਸਾਡਾ ਕੋਈ ਨਹੀਂ ਗਾ।
ਤੇ ਪਰਸੋਂ ਦਾ ਪਰਸੋਂ ਦੇ ਬਹੁਤ ਪਦਾਰਥ ਹੋਣਗੇ। ਠੀਕ ਹੈ ਜੀ, ਠੀਕ ਹੈ ਜੀ। ਹੋਰ ਚੜ੍ਹਦੀ ਕਲਾ ਫਿਰ?
ਮੈਂ ਕਿਹਾ ਚੜ੍ਹਦੀ ਕਲਾ, ਗੋਡਾ ਦੁਖਦਾ, ਬਾਕੀ ਚੜ੍ਹਦੀ ਕਲਾ ਹੀ ਆ।
ਕੋਈ ਨਹੀਂ। ਇਹ ਚਾਚਾ ਜੀ ਆਪਣੇ, ਹਾਂਜੀ ਚਾਚਾ ਜੀ ਤੁਹਾਡਾ ਕੋਈ ਵਿਚਾਰ ਹੋਵੇ ਤਾਂ?
ਗੋਡੇ ਠੀਕ ਕਰ ਦੋਗੇ ਬਸ ਇਹਦੇ।
ਕੋਈ ਨਹੀਂ ਕਰਦੇ ਨੇ। ਇਹ ਚਾਚਾ ਜੀ ਦਾ ਆਪਣਾ ਮੇਲੇ ਤੇ ਇਦਾਂ ਸੇਵਾ ਹੁੰਦੀ ਆ ਵੀ ਉਧਰ ਆਪਣੇ ਚੱਕੀ ਵਾਲੇ ਕਮਰੇ 'ਚ ਉੱਥੇ ਚਾਚਾ ਜੀ ਨੇ ਆਪਣਾ ਗੱਦਾ ਡਾਲਣਾ ਵਾ, ਘਰੇ ਵੀ ਨਹੀਂ ਜਾਂਦੇ। ਘਰੋਂ ਮਾੜਾ ਮੋਟਾ ਚੱਕਰ ਮਾਰ ਕੇ ਆਪਣਾ ਕੱਪੜਾ ਲੈ ਲਿਆਣਗੇ, ਇੱਥੋਂ ਇਹਨਾਂ ਨੇ ਤਿਆਰ ਹੋਣਾ ਵਾ ਤੇ ਰਹਿਣਾ ਇਹਨਾਂ ਨੇ ਲੰਗਰ ਹਾਲ 'ਚ ਹੀ ਆ। ਇੰਨੇ ਕੁ ਦਾਇਰੇ 'ਚ ਰਹਿੰਦੇ ਆ ਤੇ ਇਹਨਾਂ ਦਾ ਪੂਰਾ ਸੇਵਾ ਦਾ ਯੋਗਦਾਨ ਹੁੰਦਾ ਇਹਦੇ ਵਿੱਚ। ਚਾਚਾ ਜੀ ਇਹ ਇਕੱਲੇ ਲਾਂਗਰੀ ਦਾ ਕੰਮ ਨਹੀਂ ਸਾਂਭਦੇ, ਇਹ ਨਾਲ ਬਾਬਾ ਜੀ ਦੀਆਂ ਜੋ ਪੈਲੀਆਂ ਵਾ ਉਹਨਾਂ ਦਾ ਵੀ ਖੇਤੀਬਾੜੀ ਉਧਰ ਵੀ ਸਾਰਾ ਕੰਮ ਇਹ ਸਾਂਭਦੇ ਆ।
ਖੇਤੀਬਾੜੀ
ਨਹੀਂ ਤੇ ਬੰਦੇ ਦੀ ਤਾਂ ਇੱਥੇ ਇਕੱਲੀ ਬੱਸ ਹੋ ਜਾਂਦੀ। ਇਹ ਬੜਾ ਹੌਸਲਾ ਚਾਚਾ ਜੀ ਦਾ ਵੀ ਸਾਡੇ ਨਾਲ ਹਰੇਕ ਕੰਮਾਂ 'ਚ ਸਾਥ ਦਿੰਦੇ ਆ। ਠੀਕ ਹੈ ਚਾਚਾ ਜੀ, ਓਕੇ।
ਠੀਕ ਆ ਜੀ, ਓਕੇ।
ਆ ਵੇਖੋ ਜੀ, ਮੀਂਹ ਦੀਆਂ ਵੀ ਮਾੜੀਆਂ ਮਾੜੀਆਂ ਕਿਣਮਿਣ ਛਿੱਟਾਂ ਪੈਣ ਡੀਆਂ ਵਾ, ਪਰ ਸਾਰੇ ਸੇਵਾਦਾਰਾਂ 'ਚ ਬਹੁਤ ਉਤਸ਼ਾਹ ਭਰਿਆ, ਸਾਰੇ ਮੀਂਹ 'ਚ ਵੀ ਸੇਵਾ ਕਰਦੇ ਪਏ ਆ। ਬਹੁਤ ਜ਼ਿਆਦਾ ਫਿਰ ਵੀ ਮੀਂਹ ਆ ਗਿਆ ਵੇਖੋ।
ਬੋ ਬੜੀ ਸੇਵਾ ਕਰਦੇ ਵੇ ਸਾਰੇ। ਹਾਂਜੀ, ਲੱਡੂ ਬਣ ਰਹੇ ਸੀ ਦੇਸੀ ਘਿਓ ਦੇ ਤੇ ਅੱਜ ਸੰਗਤ ਨੂੰ, ਸੇਵਾਦਾਰਾਂ ਨੂੰ ਚਾਹ ਦੇ ਨਾਲ ਦਿੱਤੇ ਜਾ ਰਹੇ ਆ। ਨਾਲ ਚਾਹ ਦੇ ਨਾਲ ਸਮੋਸੇ। ਬੱਲੀ ਦੀ ਬਹੁਤ ਸੇਵਾ ਵੀਰ ਦੀ। ਚਾਹ ਦੇ ਨਾਲ ਸਮੋਸੇ ਚੱਲਦੇ ਪਏ ਆ। ਸਾਰੀ ਸੰਗਤ ਹੀ, ਜਿੰਨੀ ਸੰਗਤ ਸੇਵਾ ਕਰਦੀ ਪਈ ਆ, ਹੁਣ ਚਾਹ ਦੇ ਨਾਲ ਸਮੋਸੇ ਲੱਡੂ ਛਕਦੀ ਪਈ ਆ। ਇੱਧਰ ਬਾਬਾ ਜੀ ਬੈਠੇ ਨੇ, ਉਹ ਵੀ ਛਕਦੇ ਪਏ ਨੇ। ਇੱਧਰ ਵੀਰ ਆਪਣੇ ਸਠਿਆਲੇ ਤੋਂ ਆਏ ਆ, ਕਿਉਂਕਿ ਹਰੇਕ ਹੀ ਮੱਸਿਆ ਤੋਂ ਮੱਸਿਆ ਇੱਕ ਦਿਨ ਪਹਿਲਾਂ ਆਉਂਦੇ ਆ। ਇਹ ਵੀਰ ਕਰਦੇ ਨੇ ਪਾਲਸ਼। ਲਾਗੇ ਬੰਨੇ ਜਿੰਨੇ ਵੀ ਗੁਰਦੁਆਰੇ ਸਾਰਿਆਂ ਦੇ ਵੀਰ ਪਾਲਸ਼ ਕਰਦੇ ਆ, ਬੜੀ ਸੇਵਾ ਇਹਨਾਂ ਵੀਰਾਂ ਦੀ, ਬੜੇ ਚਿਰ ਤੋਂ ਹੀ ਕਰਦੇ ਆ ਸੇਵਾ। ਆ ਸਾਰੀਆਂ ਵੀਰ ਉਹਨਾਂ ਨੇ ਚਮਕਾ ਦੇਣੀਆਂ। ਸੰਗਤ ਨੂੰ ਛਕਾ ਕੇ ਤੇ ਹੁਣ ਅਸੀਂ ਲੱਗੇ ਆ ਜੀ ਆਪ ਛਕਣ। ਲੱਡੂ ਵੀ ਲਿਆ ਦਿਓ ਵਾਹਿਗੁਰੂ ਜੀ, ਥੋੜਾ ਚੈੱਕ ਕਰ ਲਈਏ ਮਿੱਠਾ। ਬਾਬਾ ਜੀ ਵੀ ਡਏ ਛਕਣ, ਮੌਸਮ ਦਾ ਵੀ ਆਨੰਦ ਮਾਰਨ ਡੇ ਨਾਲੋਂ ਨਾਲ। ਹਾਂਜੀ, ਵੀਰ ਭਰਾ ਆਪਣੇ ਡਏ ਆ ਬੂਟਿਆਂ ਦੀ ਸੇਵਾ ਕਰਨ। ਉਧਰ ਝੰਗੀ ਦੇ ਵਿੱਚ ਦਸ ਬੂਟੇ ਲਾ ਕੇ ਆਏ ਆ, ਇੱਕ ਬੂਟਾ ਇੱਥੇ ਲਾਇਆ ਸਪੈਦੇ ਦਾ। ਆ ਬੂਟਾ ਨਾ ਜਿਹੜਾ, ਇਹਦਾ ਇੰਨੇ ਸੋਹਣੇ ਫੁੱਲ ਹੁੰਦੇ ਨਾ ਇਹ ਬੂਟੇ ਦੇ। ਤੇ ਪੰਮੇ, ਕਿੰਨਾ ਕੁ ਤਾਂਹ ਨੂੰ ਜਾਂਦਾ ਇਹ ਬੂਟਾ?
ਵਾਵਾ ਹਾਈਟ ਉਦਾਂ ਦੇ ਭਾਈ ਇਹਦੀ।
ਹੈਗੀ ਜੀ, ਕਹਿੰਦੇ ਦਸ ਕੁ ਫੁੱਟ ਤਾਂਹ ਨੂੰ ਚੱਲ ਜਾਂਦਾ ਵਾ। ਇਹ ਪ੍ਰਿੰਸ ਵੀਰ ਵੱਲੋਂ ਸੇਵਾ ਕੀਤੀ ਗਈ ਹੈ ਬੂਟਿਆਂ ਦੀ। ਇਹ ਵੀਰ ਨੂੰ ਕੁਦਰਤ ਦੇ ਨਾਲ ਬਹੁਤ ਪਿਆਰ ਵਾ। ਵੀਰ ਦੇ ਮੰਮੀ ਜੀ ਵੀ ਹਰ ਸਾਲ ਦਸ ਬੂਟੇ ਚੜਾਉਂਦੇ ਆ ਇੱਥੇ, ਹਰ ਸਾਲ ਚੜਾਉਂਦੇ ਆ। ਤੇ ਗਾਂਹ ਪ੍ਰਿੰਸ ਦੀ ਵੀ ਸੋਚ ਇਹੋ ਹੀ ਆ ਵੀ ਮੈਂ ਗਾਂਹ ਬੂਟੇ ਲਾਵਾਂ। ਇੱਕ ਰੁੱਖ
ਸੌ ਸੁੱਖ।
ਬਹੁਤ ਪਿਆਰ ਕਰਦੇ ਆ ਭਰਾ ਆਪਣੇ ਸਾਰੇ ਹੀ ਕੁਦਰਤ ਦੇ ਨਾਲ। ਜੇ ਵਾਤਾਵਰਨ ਸਵੱਛ ਆ ਤੇ ਆਪਾਂ ਤਾਂ ਹੀ ਸਵੱਛ ਆ। ਠੀਕ ਆ ਜੀ। ਵਾਹਿਗੁਰੂ ਤੂੰ ਹੀ ਆ ਮਿਹਰ ਭਰਿਆ ਹੱਥ ਰੱਖੀ ਤੇ ਚੰਗੇ ਕੰਮਾਂ ਲਈ ਹਮੇਸ਼ਾ ਤੋਰੀ ਰੱਖੀ। ਚਾਦਰਾਂ ਵਿਛਾ ਦਿੱਤੀਆਂ ਗਈਆਂ ਵਾ, ਸਜਾਵਟ ਵੀ ਜੋ ਕਿ ਥੋੜੀ ਬਾੜੀ ਹੋ ਚੁੱਕੀ ਆ। ਸਵੇਰੇ ਦੋ ਤਰੀਕ ਆ ਤੇ ਸਵੇਰੇ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ। ਸਾਰੇ ਹੀ ਵੀਰ ਭਰਾ, ਛੋਟੇ ਬੱਚੇ ਸਾਰੇ ਹੀ ਸੇਵਾ ਕਰਦੇ ਹੋਏ। ਮਿੱਤਰੋ, ਬਾਜ਼ਾਰ ਦੇ ਵਿੱਚ ਰੌਂਡੀ ਵੱਜਣ ਡਈ ਆ, ਵੇਖਣ ਡੇ ਆ ਵੀ ਦੁਕਾਨਾਂ ਦੁਕਾਨਾਂ ਕਿੱਥੇ ਲੱਗਣ ਡੀਆਂ ਵਾ, ਪੰਘੂੜੇ ਕਿੱਥੇ ਲੱਗੇ ਆ, ਸਾਰਾ ਹੀ ਵਿਖਾਵਾਂਗੇ। ਆ ਪਲਿੰਦਰ ਵੀਰ ਹੁਣੀ ਬਾਸਰਾਂ ਤੋਂ ਵੇਖਣ ਡੇ ਵੀ ਕਿਹੜੀ ਦੁਕਾਨੇ ਚੋਰੀ ਕਰਨੀ ਆ। ਸਾਰੇ ਯਾਦੇ ਕਿੱਥੇ ਲਾਉਣੇ ਕਚਾਲੂ? ਕਚਾਲੇ ਕਿੱਥੇ ਲਾਉਣੇ? ਹੁਣੇ ਘਰੇ ਬਣਾ ਲਾ। ਲਾਭ ਕਿੱਥੇ ਆ ਆਪਣਾ ਕੋਲ ਆਪਣੇ ਵਾਲਾ?
ਇੰਨੇ ਕੁ ਸਾਰੇ ਟੇਬਲ ਆਏ ਨਾ ਇਹਦਾ।
ਕਿੰਨੇ?
ਬੇਲਪੁੜੀ, ਬੇਲ।
ਕਿੰਨੇ ਲਾਭ ਨੇ ਇਹ ਚੀਗਰੀ
ਬੇਲ ਬੇਲਪੁੜੀ।
ਜੇ ਬੇਲਪੂੜੀ ਵੇਚਣੀ ਇੱਥੇ ਆਣੇ ਰੋਕ।
ਚੀਗਰੀ।
ਮੈਨੇ ਭੁਜੀਆ ਬਚਾਉਣਾ ਅੱਧਾ ਇਹਨੇ।
ਰਮਾਲ ਬਣਾਓ ਸਾਰਿਆਂ ਦੇ, ਰਮਾਲ ਬਣਾਓ ਓਏ।
ਓਏ ਓਏ ਓਏ, ਸਿੱਖੀ
ਓਏ, ਅੱਧਾ ਇਹਨੇ ਆ ਕਰਕੇ ਦਾੜੀ ਚੜਾ ਲਿਆ ਕਰਨੀ।
ਗੁਰੂ ਵਾਲੇ ਬਣੀਏ ਵੀਰ ਜੀ।
ਓਏ ਆ ਓਏ, ਹੁੜਾ ਦੇ ਫੜੀ, ਹੂੜਾ ਲੈ ਲਈ ਫੜੀ।
ਹੈ ਉੜਾ ਦਵਾਂ? ਉੜਾ ਦਈਏ। ਚਲੋ ਚਲੋ ਚਲੋ
ਚੱਲਣ ਡਿਆ ਆ, ਉੱਤੋਂ ਹੂੜਾ ਲਈ ਆਪਾਂ।
ਚਲੋ ਜੀ ਚਲੋ।
ਇੱਕ ਪਾਸੇ ਮੈਂ ਬਹਿ ਲੈਣਾ।
ਹੌਲੀ ਹੌਲੀ ਘਮਾਇਓ ਭਾਜੀ, ਹੌਲੀ ਹੌਲੀ। ਓਏ ਵੀਰੇ,
ਮਾੜਾ ਜਿਹਾ ਘੁਮਾਉਣਾ ਵਾ।
ਬੱਚਿਆਂ ਲਈ ਉਹਨੇ ਵੀ ਹੁਣ ਕਹਿ ਤਾ ਈ ਉਹ।
ਉਹ ਬਲੌਗ ਬਣਡਿਆ, ਘੁਮਾ ਦੇਗਾ ਘੋੜੇ।
ਘੁਮਾ ਦੇ, ਘੁਮਾ ਦੇ, ਹੱਸੀ ਜਾਂਦਾ ਈ ਉੱਟ।
ਇਹ ਨਾ ਹੋਵੇ ਵੀ ਘੁੰਮ ਕੇ ਥੱਲੇ ਨੂੰ ਆ ਜਾ।
ਹਾਏ, ਟਾਟਾ
ਟਾਟਾ ਕਰਨਾ ਪੁੱਤਰ ਉਧਰ।
ਟਾਟਾ।
ਹਾਂਜੀ, ਦੱਸੋ ਵੇ ਕਮੈਂਟ ਕਰਕੇ ਅੱਜ ਦਾ ਵਲੋਗ ਕਿੱਦਾਂ ਲੱਗਾ ਵਾ, ਤੇ ਅੱਜ ਦਾ ਵਲੋਗ ਇੱਥੇ ਹੀ ਖਤਮ ਕਰਦੇ ਆਂ ਜੀ।
ਆਇਆ ਵਲੌਗ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।